ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਬਾਈ ਜੀ? ਅੱਜ ਨਾ ਆਪਾਂ ਖੇਤਾਂ 'ਚ, ਬਾਗ 'ਚ ਆਪਣੇ 'ਚ fruit fly trap ਲਾ ਰਹੇ ਸੀ। ਕੁਛ ਤਾਂ ਲਾਤੇ ਤੇ ਕੁਛ ਰਹਿੰਦੇ ਸੀ, ਤੇ ਸੋਚਿਆ ਵੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੀਏ ਤਾਂ ਜੋ ਹਰੇਕ ਕਿਸਾਨ ਭਰਾ ਸਸਤੇ fruit fly trap ਲਾ ਕੇ ਖੇਤਾਂ 'ਚ ਤੇ ਮੱਖੀਆਂ ਤੇ ਫਰੂਟ ਫਲਾਈ ਤੇ ਕਾਬੂ ਕਰ ਸਕੇ। ਜੇ ਆਪਾਂ ਬਾਜ਼ਾਰੋਂ ਲੈਣ ਜਾਈਏ ਤਾਂ ਆਪਾਂ ਨੂੰ ਇਹ ਤਕਰੀਬਨ ਸਵਾ ਸੌ ਤੋਂ ਲੈ ਕੇ ਤੇ ਡੇਢ ਸੌ ਦੇ ਵਿੱਚ fruit fly trap ਪੈਂਦਾ, ਤੇ ਓਨਾ ਕੰਮ ਹੀ ਆਪਣੇ ਜਿਹੜੇ ਇਹ ਘਰ ਦੇ ਦੇਸੀ ਬਣਾਏ fruit fly trap ਕਰਦੇ ਆ, ਕਿਉਂਕਿ ਇਹਨਾਂ ਦੀ ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਸਿਰਫ ਤੇ ਸਿਰਫ ਇਹ ਵੀਹ ਰੁਪਈਆਂ ਤੋਂ ਘੱਟ ਰੇਟ 'ਚ ਹੀ ਆਪਾਂ ਨੂੰ fruit fly trap ਮਿਲਦੇ ਆ। ਕਿਉਂਕਿ ਸਭ ਤੋਂ ਪਹਿਲਾਂ ਤਾਂ ਆਪਾਂ ਲੈਣੀ ਆ ਇਹ ਬੋਤਲ ਖਾਲੀ, ਕਬਾੜ ਚੋਂ ਤਕਰੀਬਨ ਕਿਲੋਆਂ ਦੇ ਹਿਸਾਬ ਨਾਲ ਮਿਲ ਜਾਂਦੀਆਂ, ਕਿਲੋ 'ਚ ਤੀਹ ਪੈਂਤੀ ਬੋਤਲਾਂ ਚੜ੍ਹ ਜਾਂਦੀਆਂ ਤੇ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਬੋਤਲ ਆਪਾਂ ਨੂੰ ਕਬਾੜ 'ਚ ਮਿਲ ਜਾਂਦੀਆਂ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹ ਗਿੱਠੀਆਂ ਲੈਣੀਆਂ। ਗਿੱਟੀਆਂ ਇਹ ਹੈਗੀਆਂ ਪਲਾਈ ਦੀਆਂ, ਕੋਸ਼ਿਸ਼ ਕਰੋ ਜਾਂ ਬੋਰਡ ਦੀਆਂ ਗਿੱਠੀਆਂ ਮਿਲ ਜਾਣ, ਜੋ ਖਾਲੀ ਬੋਰਡ ਨਹੀਂ ਹੁੰਦਾ ਤਾਂ ਸਭ ਤੋਂ ਵਧੀਆ ਹੈ। ਜੇ ਆਪਾਂ ਇਹ ਨਹੀਂ ਲੈ ਸਕਦੇ ਤਾਂ ਆਪਾਂ ਗੱਤਾ ਲੈਣਾ, ਆਪਣੇ ਘਰਾਂ 'ਚ ਆਮ ਹੀ ਗੱਤਾ ਹੁੰਦਾ। ਐਡੇ ਐਡੇ ਦੇ ਪੀਸ ਕੈਂਚੀ ਦੀ ਮਦਦ ਨਾਲ ਕੱਟ ਲੈਣੇ ਆ ਤੇ ਇੱਕ ਵਿੱਚ ਇਹਦੇ ਛੇਦ ਕਰਕੇ ਇੱਦਾਂ ਆਪਾਂ ਰੱਸੀ ਬੰਨ੍ਹ ਲੈਣੀ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਭਲਾਂ ਦੀ ਤਾਂ ਆਪਾਂ ਗਿੱਟੀਆਂ ਜਾਂ ਕੁਝ ਵੀ ਲਿਆ, ਇਹਨਾਂ ਨੂੰ ਇਦਾਂ ਰੱਸੀ ਨਾਲ ਬੰਨ੍ਹ ਕੇ ਇਹਨਾਂ ਦੇ ਵਿੱਚ ਮੋਰੀ ਕਰਕੇ, ਤੇ ਇੱਕ ਨਾ ਜਿਹੜਾ ਸਭ ਤੋਂ ਮੇਨ ਚੀਜ਼ ਆਪਾਂ ਨੂੰ ਆਉਂਦੀ ਆ, ਬਾਜ਼ਾਰ ਚੋਂ ਨਹੀਂ ਮਿਲਦੀ ਕਿ ਜੇ ਆਪਾਂ ਘਰੇ fruit fly trap ਬਣਾਉਂਦੇ ਆ ਤਾਂ ਉਹ ਆਪਾਂ ਨੂੰ ਆਨਲਾਈਨ ਐਮਾਜ਼ੋਨ ਤੋਂ ਮਿਲ ਜਾਂਦੀ ਹੈ। ਇੱਕ ਫਰੂਟ ਫਲਾਈ ਦਵਾਈ ਆਉਂਦੀ ਹੈ, ਤਕਰੀਬਨ ਇਹ ਪੰਜਾਹ ਐਮ ਐਲ ਸਾਢੇ ਕੁ ਚਾਰ ਸੌ ਦੀ ਆਪਣੇ ਘਰੇ ਪਹੁੰਚ ਜਾਂਦੀ ਹੈ, ਤੇ ਇਹ ਪੰਜਾਹ ਐਮ ਐਲ ਅੱਸੀ ਤੋਂ ਲੈ ਕੇ ਸੌ ਟਰੈਪ ਦੇ ਵਿੱਚ ਪੈ ਜਾਂਦੀ ਹੈ। ਇਹਨੂੰ ਆਪਾਂ ਇੱਕ ਸਿਰਿੰਜ ਦੀ ਮਦਦ ਦੇ ਨਾਲ ਇਹਦੇ ਉੱਤੇ ਦੋ ਬੂੰਦਾਂ ਪਾਉਣੀਆਂ, ਜਾਂ ਕੋਸ਼ਿਸ਼ ਕਰਨੀ ਹੈ ਇੱਕ ਇੱਕ ਬੂੰਦ ਇਹਦੇ ਚਾਰੇ ਪਾਸੇ ਪਾ ਦਿਆਂਗੇ। ਜੇ ਆਪਾਂ ਗੱਤੇ ਤੇ ਪਾਉਣੀ ਹੈ ਤਾਂ ਇੱਕ ਬੂੰਦ ਇੱਥੇ ਪਾਈ ਵਾਧੂ ਆ, ਕਿਉਂਕਿ ਆਰ ਪਾਰ ਹੋ ਜਾਂਦੀ ਹੈ ਤੇ ਬਹੁਤ ਵਧੀਆ ਇਹਦੀ ਸਮੈਲ ਬਣ ਜਾਂਦੀ ਹੈ। ਉਦੋਂ ਆਪਾਂ ਬਾਅਦ ਕੀ ਕਰਨਾਗਾ, ਇਹਨੂੰ ਤਿਆਰ ਕਰਕੇ ਇਹਦੇ ਉੱਤੇ ਦਵਾਈ ਪਾ ਕੇ ਜੋ ਆਪਾਂ ਖੇਤ ਪਾਵਾਂਗੇ। ਕੁਝ ਆਪਣੇ ਟਰੈਪ ਲੱਗੇ ਵੀ ਪਏ ਆ, ਤੇ ਬਾਕੀ ਤੁਸੀਂ ਦੇਖੋਗੇ ਆ ਫਰੂਟ ਫਲਾਈ, ਆ ਮੱਖੀਆਂ ਦੇਖੋ ਇੱਧਰ, ਆ ਦੇਖੋ ਇਹਦੇ ਨੇੜੇ ਤੇੜੇ ਉੱਤੇ ਵੀ ਪਹਿਲਾਂ ਬੈਠੀਆਂ ਸੀ, ਹੁਣ ਵੀ ਆ ਕਾਫੀ ਇਹਦੇ ਆ ਜਾਂਦੀਆਂ। ਇਹਦਾ ਬਹੁਤ ਹੀ ਅਸਰਦਾਰ ਰਿਜ਼ਲਟ ਆ। ਤੇ ਇਦਾਂ ਇਹਨੂੰ ਆਪਾਂ ਇਦਾਂ ਦੇ ਵਿੱਚ ਦੀ ਬੋਤਲ ਦੇ ਪਿਛਲੇ ਪਾਸੇ ਆਪਾਂ ਬੋਤਲ ਕੱਟਣੀ ਆ, ਤੇ ਬੋਤਲ ਦੇ ਵਿੱਚ ਆਪਾਂ ਪਹਿਲਾਂ ਦੱਸਣਾ ਭੁੱਲ ਗਏ ਵੀ ਇਦਾਂ ਛੇਦ ਕਰ ਲੈਣੇ ਆ। ਆਹ ਦੇਖੋ ਕਿੰਨੀਆਂ ਮੱਖੀਆਂ ਇੱਥੇ ਆ ਰਹੀਆਂ ਗਾ। ਇਹਦੇ ਵਿੱਚ ਕੋਈ ਚੀਜ਼ ਗਰਮ ਕਰਕੇ ਇਹਦੇ ਨਾਲ ਛੇਦ ਕਰ ਲੈਣੇ ਆ। ਫਿਰ ਆਪਾਂ ਇਹਦਾ ਗੱਤਾ ਇਹਦੇ ਵਿੱਚ ਆਪਾਂ ਇਦਾਂ ਲਾ ਦੇਣਾ, ਫਿੱਟ ਕਰ ਦੇਣਾ, ਤੇ ਉਸ ਤੋਂ ਬਾਅਦ ਉੱਤੇ ਆਪਾਂ ਆਹ ਲਾ ਦੇਣਾਗਾ ਤੇ fruit fly trap ਬਣ ਕੇ ਤਿਆਰ ਹੋ ਜਾਣੇ ਆ, ਜੋ ਆਪਾਂ ਖੇਤਾਂ 'ਚ ਇਦਾਂ ਚੜ੍ਹਦੇ ਵਾਲੇ ਪਾਸੇ ਕਰਕੇ ਟੰਗ ਦੇਣੇ ਆ। ਤੇ ਇਹਦੇ ਵਿੱਚ ਤੁਸੀਂ ਦੇਖੋਗੇ ਦੋ ਤਿੰਨ ਦਿਨਾਂ ਬਾਅਦ ਤਕਰੀਬਨ ਦਸ ਪੰਦਰਾਂ ਜਾਂ ਇਹ ਤੋਂ ਵੱਧ ਮੱਖੀਆਂ ਇਹਦੇ 'ਚ ਆ ਜਾਂਦੀਆਂ। ਡੇਲੀ ਦੀਆਂ ਪੰਜ ਸੱਤ ਮੱਖੀਆਂ ਆਉਂਦੀਆਂ। ਤੇ ਆਹਾ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਨੇ ਆ fruit fly trap. ਧੰਨਵਾਦ।